ਜੇ ਕੋਈ ਚੰਗੀਆਂ ਚੀਜ਼ਾਂ ਆ ਕਿਸੇ ਨੇ ਸਿਖਾਈਆਂ ਹੋਇਆ ਰੱਖੀਆਂ ਤਾਂ ਹੀ ਆ। ਇਹ ਨਿੱਕੇ ਨਿੱਕੇ ਬੱਚੇ ਇਹਨਾਂ ਨੂੰ ਹੁਣ ਤੋਂ ਹੀ, ਉਹ ਜੇ ਹੁਣ 100 ਬੱਚਾ ਪਲੇਅਰ ਗਰਾਊਂਡ 'ਚ ਆਉਂਦਾ ਤੇ 100 ਦਾ 100 ਥੋੜ੍ਹੀ ਬਣ ਜਾਣਾ ਕਿਤੇ ਪਲੇਅਰ।
ਸਹੀ ਗੱਲ।
ਪਰ ਇੰਨਾ ਆ ਵੀ ਜਿਹੜੇ ਪਲੇਅਰ ਬਣਨਗੇ ਉਹ, ਪਰ ਜਿਹੜੇ ਗਰਾਊਂਡ ਆਉਂਦੇ ਉਹ ਫਿਰ ਇੰਨਾ ਸਿਹਤਮੰਦ ਰਹਿਣਗੇ, ਨਸ਼ੇ ਪੱਤੇ ਤੋਂ ਦੂਰ ਰਹਿਣਗੇ।
ਹੂੰ।
ਉਹਨਾਂ ਦੇ ਵਿਚਾਰੇ ਕਿੰਨੀ ਚੰਗੀ ਗੱਲ ਹੈ ਯਾਰ, ਬੜੀ ਵਧੀਆ ਗੱਲ ਆ।
ਟੂਰਨਾਮੈਂਟ ਕਰਾਉਂਦੇ ਹਾਕੀ ਦਾ ਇੱਥੇ।
ਹਰ ਪਿੰਡ 'ਚ ਗਰਾਊਂਡ ਹੋਣੀ ਚਾਹੀਦੀ ਆ, ਜਿੰਮ ਹੋਣਾ ਚਾਹੀਦਾ, ਪਾਰਕ ਹੋਣੀ ਚਾਹੀਦੀ ਬਜ਼ੁਰਗਾਂ ਤੁਰਨ ਫਿਰਨ ਨੂੰ। ਜਿਹੜੀਆਂ ਚੀਜ਼ਾਂ ਚੰਗੀਆਂ ਆ, ਪਿੰਡ ਦਾ ਪਾਣੀ ਪੂਣੀ ਸਾਂਭਣਾ ਚਾਹੀਦਾ। ਜਿਹੜੀਆਂ ਚੀਜ਼ਾਂ ਆ ਹੁਣ ਪਾਣੀ ਆ ਜ਼ਰੂਰੀ ਆ ਸਾਂਭਣੇ। ਲੈ ਵੀ ਜੱਟਾ ਆ ਗਿਆ ਜੀ ਪਾਕਿਸਤਾਨ ਇੱਥੋਂ। ਧੰਨਿਆ ਵੇਖ ਲੈ ਟਪਾ ਗਈ
ਹਾਂਜੀ।
ਉਤਰ ਜਾ।
ਚੱਲੀਏ।
ਹੈਂ,
ਮੈਂ ਹੈਗਾ ਵੀ ਹੋ ਜਾ ਲੈ ਲੈਣਾ।
ਉਹ ਲੈ ਲੈਣਾ ਉਹਨਾਂ ਉਸ ਵੇਲੇ ਤੈਨੂੰ। ਤੇਰੇ ਵਰਗੇ ਗੁਣਕਾਰੀ ਬੰਦੇ ਦੀ ਉਹਨਾਂ ਨੂੰ ਜ਼ਿਆਦਾ ਲੋੜ ਆ।
ਜਿਆਦਾ ਲੋੜ ਆ।
ਹਾਂ, ਉਹਨਾਂ ਨੇ ਜਦੋਂ ਤੂੰ ਉੱਥੇ ਜਾ ਕੇ ਦੱਸਿਆ ਨਾ
ਬਾਉਂਸਰ ਸਾਡਾ ਵੀ।
ਮੈਂ ਬਾਉਂਸਰ ਆ।
ਧੰਨਾ ਬਾਉਂਸਰ, ਉਹਨਾਂ ਉਦੋਂ ਹੀ ਹੱਥ ਜੋੜ ਜਾਣੇ ਆ।
ਆਹੋ।
ਤੇ
ਉਹਨਾਂ ਉਦੋਂ ਕਹਿਣਾ ਲੰਘ ਜਾਓ ਜੀ।
ਜਿੰਨਾ ਤੇਰਾ ਖਤਰਨਾਕ ਨਾਂ ਸੁਣ ਕੇ ਉਹਨਾਂ ਜਿਸ ਤਰ੍ਹਾਂ ਉਹ ਪਾਇਲਟ ਮੋੜਿਆ ਸੀ ਨਾ ਆਪਣਾ ਡਿੱਗਾ,
ਧੰਨਾ।
ਆਹੋ।
ਇਸ ਤਰ੍ਹਾਂ ਤੈਨੂੰ ਵਾਪਸ ਕਰਕੇ ਜਾਣਾ ਨਾ ਅਟਾਰੀ ਬਾਰਡਰ ਤੇ ਵੀ ਹੱਥ ਜੋੜੇ ਤੇਰੇ, ਚੱਲ ਜਾ
ਬਾਰਡਰ ਤੋਂ ਮੋੜ ਦੇਣਾ ਨਾ।
ਸਾਡੀ ਜਾਨ ਛੱਡ ਉਹਨਾਂ ਆਖਣਾ ਤੇਰੇ ਅੱਗੇ ਹੱਥ ਜੋੜੇ।
ਹੂੰ।
ਆਪਾਂ ਵੀ ਮਾਮੇ ਦੂਜਾ ਲਾ ਲਈਏ ਕਿਤੇ ਉਦਣਾ ਨੂੰ ਫੇਰ ਹੀ ਨਾ ਲੰਘ ਜਾਈਏ।
ਇੱਥੋਂ ਮੁੜੇ ਹੀ ਉਦਣ ਆਪਾਂ ਆਏ ਸੀ।
ਹੈਂ,
ਇੱਥੋਂ ਮੁੜੇ ਭਲਵਾਨ ਜੀ ਉਦਣ ਆਪਾਂ।
ਉਹੀ ਤੇ ਆਖਣ ਡਿਆ ਕਿਤੇ ਉਦਣਾ ਨੂੰ ਆਪਾਂ ਵੀ ਨਾ ਫੇਰ ਕਿਤੇ ਘਾਟੇ ਵਾਧੇ 'ਚ ਜਾਂਦੇ ਰਹੀਏ।
ਇੱਥੋਂ ਆ ਗਿਆ ਆਂਦਾ ਭਲਵਾਨ ਜੀ ਰਾਹ ਦੇ ਪਿੱਛੇ ਰਹਿ ਗਿਆ।
ਅੱਛਾ।
ਪਿੰਡ ਪਿੰਡ ਪਿੱਛੇ ਰਹਿ ਗਿਆ।
ਆਹ ਦੁੱਲਾ ਵੀ ਕੰਜਰ ਦਾ ਨਾ,
ਉਹ ਟੈਂਪੂ ਟੇਢੇ ਕੀਤੇ।
ਬਣਾਉਣ ਲਈ ਤਾਂ।
ਇੱਥੋਂ ਫੇਰ ਆਪਾਂ ਬੈਕ ਆਉਣਾ ਹੀ।
ਸੱਚੀ।
ਹੈਂ, ਆਉਣ ਨੂੰ ਜਾਣਾ ਉਦਾਂ।
ਪਰ ਇਹਨੂੰ
ਹਾਂ
ਹਾਂ, ਵਿਸ਼ਾਲ ਗਾਂਹ ਲੰਘ ਗਿਆ।
ਹੁਣ ਵੀਰ ਜੀ ਤੁਹਾਨੂੰ ਪਤਾ ਤੁਸੀਂ ਬਾਉਂਸਰ, ਤੁਹਾਨੂੰ ਰਾਹ ਜ਼ਿਆਦਾ ਪਤਾ ਹੈ।
ਇਹ ਗੱਲ ਹੈਗੀ।
ਆਹੋ, ਸ਼ੀਸ਼ਾ ਡਈ ਉਹ ਹਰਦੁਰਤ ਨਾਲ ਗੇਟ ਤੋਂ ਮੁੜਨਾ ਉਹ
ਨਹੀਂ, ਡਰਾਈਵਰ ਨੂੰ ਪਤਾ ਹੁੰਦਾ, ਮੈਨੂੰ ਕਾਹਦਾ ਪਤਾ।
ਹੂੰ।
ਮੋੜ ਦਿੰਦੇ ਇੱਥੋਂ।
ਨਹੀਂ, ਕੋਈ ਨਹੀਂ, ਆਵੇ ਆ ਗਿਆ ਤੀਜਾ ਕੱਟ ਜਾ।
ਹੈ ਸਾਨੂੰ ਇੱਥੇ ਜਾ ਕੇ ਭੁਲੇਖਾ ਪੈਂਦਾ ਬੰਦਾ।
ਮੈਨੂੰ ਕਦੀ ਕਦਾਈ ਭਵਾਨ ਖਰੀਦਦਾ ਨਾ, ਮੈਂ ਤਾਂ ਕਰਕੇ ਕਦੀ ਕਦਾਈ ਹੁੰਦਾ।
ਬੋਰਡ ਜਿਹਾ ਤੇ ਆਹ ਲੱਗਾ ਹੋਇਆ, ਲੱਗਾ ਆਵੇ ਲੱਗਾ।
ਬੋਰਡ ਭਲਵਾਨ ਜੀ ਇੱਧਰ ਲੱਗਾ ਆ ਵੇਖ। ਆਹ ਵੇ।
Dhanoye ਇਹਦੇ ਬੋਰਡ ਉਦਾਂ ਲਾਇਆ ਹੋਣਾ।
ਫੋਟੋ ਲੱਗਣ ਦਾ ਵੀ ਉਦਾਂ ਵੇਖ ਲੈ।
ਪਰ ਹੈ ਕਿਹੜੀ
ਚੋਲੇ ਵਾਲੇ, ਚੋਲੇ ਵਾਲੇ ਦੀ।
ਕਰਮੂ ਵਾਲੀ
ਹਾਂ।
ਡੱਲੇ ਕੀ ਬੈੜਵਾਲ ਦਾ।
ਆਪਾਂ ਭੇਜੀਆਂ ਫੋਟੋਆਂ ਤਾਂ
ਅੱਛਾ।
ਜੱਫਾ ਤਾਂ ਮਾਮੇ ਕੁੜੀਆਂ ਦੇ ਪਾਉਂਦੇ ਨਹੀਂਗੇ ਫੋਟੋ, ਉੱਥੇ ਲਾਈ ਲਾ ਦਿੰਦੇ ਅਗਲੇ।
ਮੈਂ ਰਿਹਾ ਮੈਨੂੰ ਖੜੇਗਾ, ਮੈਂ ਫਾਈਨਲ ਤੱਕ ਲੈ ਜਾ ਕਰੂੰ।
ਹਾਂ,
ਮੈਂ ਰਿਹਾ ਮੈਨੂੰ ਲੈ ਜਾ, ਮੈਂ ਫਾਈਨਲ ਤੱਕ ਲੈ ਜਾ ਕਰੂੰ।
ਫਾਈਨਲ ਤੱਕ ਲੈ ਜਾਊਗਾ।
ਭੜੋਕਾ ਲਈ ਆਉਣੀ।
ਮੈਚ ਹੀ ਸ਼ੋ ਮੈਚ ਹੁੰਦਾ, ਫਾਈਨਲ ਦਾ ਕਿੱਥੇ ਲੈ ਜਾਊਗਾ?
ਨਹੀਂ ਕਮਲਿਆ, ਕੱਪ ਵੀ ਚੱਲਣੇ, ਕਿਹੜੀਆਂ ਗੱਲਾਂ ਕਰਦਾ।
ਉਹ ਭਰਾਵਾ, ਇਹ ਤਾਂ ਸ਼ੋ ਮੈਚ ਵਾ।
ਇਹ ਕਿ ਕੱਲੇ ਸ਼ੋ ਮੈਂ ਥੋੜੀ ਖੇਡਣਾ ਹੋਣਾ ਤਾਂ
ਉਹ
ਆਹੋ, ਅਸੀਂ ਸਾਰੇ ਵੀ ਜੇ ਬੰਦਾ ਝੋਨੇ ਜੀ ਦੇ ਪਿਆ ਉਹ ਵੀਰ ਤੇ
ਨੋ ਵੀਰ।
ਵਿਆਹ ਇਹਨੂੰ ਹੁਣ ਸਾਲਾ ਮੈਂ ਮੱਥੇ ਲਿਖੀ ਫਿਰਾਂ ਵੀ ਮੈਂ ਵਿਆਹ
ਨਾਲ ਦੀ ਦਾ ਆਪਦਾ ਆਧਾਰ ਕਾਰਡ ਪਾ ਲਾ ਗੱਲ ਚ।
ਗੱਲ ਚ।
ਨਹੀਂ, ਮੈਂ ਸਿਆਣਾ ਨਹੀਂ ਭਾਨਾ, ਇਹ ਬੰਦਾ ਇਹਨੂੰ ਕਹਿੰਦਾ ਕਿਉਂ ਨਹੀਂ।
ਸਿਆਣਾ ਹੀ ਆ ਸਾਲਾ, ਕਮਲਾ ਆ।
ਨਹੀਂ, ਦੁੱਲੇ ਵਾਂਗੂ ਵੀ ਨਾ ਗਾਂਹ ਲੈ ਜੇ।
ਉਹ ਦੁੱਲਾ ਸਦਾਈ ਦੁੱਲੇ ਨੇ ਸਾਨੂੰ ਇੱਥੋਂ ਮੋੜਿਆ ਉਦਣ ਔਰ ਰਣੀਕੇ ਵਾਲੇ ਗੇਟ ਤੋਂ, ਅਜੇ ਵੀ ਇੱਥੋਂ ਕਿਲੋ 1.5 ਕਿਲੋਮੀਟਰ ਗਾਂਹ ਜਾ ਕੇ।
ਆ ਇਥੋਂ
ਉਹ ਪਹਿਲਾਂ ਕਹਿ ਦੂਗਾ ਇੱਥੇ ਜਾਣਾ, ਮੁੜ ਕੇ ਉਹਨੂੰ ਚੇਤਾ ਭੁੱਲ ਜਾਂਦਾ।
ਆਂਦਾ ਮੇਰੇ ਤੇ ਇੱਥੇ ਰਿਸ਼ਤੇਦਾਰੀ, ਮੈਂ ਆਉਂਦਾ ਰਹਿਣਾ। ਤੇ ਮੈਂ ਕਿਹਾ ਪਹਿਲਾਂ ਸੁੱਤਾ ਹਾਂ। ਆਂਦਾ, ਮੈਂ ਕਿਹਾ ਤੁਹਾਨੂੰ ਪਤਾ ਹੋਣਾ ਇਹਦਾ। ਮੈਂ ਕਿਹਾ ਜੇ ਸਾਨੂੰ ਪਤਾ ਹੁੰਦਾ ਅਸੀਂ ਇਸ ਤਰ੍ਹਾਂ ਤੁਰੇ ਆਉਂਦੇ।
ਹਾਂ,
ਸਹੀ ਹੈ।
ਵੀ ਜਦੋਂ ਤੈਨੂੰ ਚ ਪਤਾ ਲੱਗਣ ਡਿਆ ਵੀ ਮੇਰੀ ਰਿਸ਼ਤੇਦਾਰੀ ਚੋਂ ਗਾਂਹ ਲੰਘ ਗਏ ਆ, ਤੇ ਤੂੰ ਸ਼ਦਾਈਆ ਉੱਥੇ ਦੱਸ ਸਾਨੂੰ ਵੀ ਭਲਵਾਨਾ ਆਪਾਂ ਗਾਂਹ ਲੰਘ ਆਏ ਆ। ਹਾਂ, ਤੇ ਮੈਂ ਜਿਹੜੀ ਚੀਜ਼ ਲਿਖੀ ਹੈ ਨਾ, ਜਿਹੜਾ ਦੁੱਖ ਕਸ਼ਟ ਲਿਖਿਆ ਆ, ਹਾਂ ਇੰਨਾ ਆ।
ਉਹ ਹੋਣਾ ਹੀ ਹੋਣਾ।
ਮਹਾਰਾਜ ਸੱਚੇ ਪਾਤਸ਼ਾਹ ਤੇ ਕਹਿੰਦੇ ਜਦੋਂ ਤੁਸੀਂ ਮਹਾਰਾਜ ਦੇ ਮੱਥਾ ਟੇਕਦੇ ਆ, ਕੋਈ ਪਰਮਾਤਮਾ ਦੇ ਘਰ ਜਾਂਦੇ ਆ, ਘਟ ਜ਼ਰੂਰ ਜਾਂਦਾ ਆ। ਜੋ ਸਤਿਗੁਰ ਦੇ ਘਰ ਗਿਆ ਘਟ ਜ਼ਰੂਰ ਜਾਂਦਾ ਆ, ਪਰ ਜਿਹੜਾ ਲਿਖਿਆ ਆ ਉਹ ਹੋਣਾ ਹੀ ਹੋਣਾ ਆ, ਚਾਹੇ ਥੋੜਾ ਹੋ ਕੇ ਜਾਵੇ ਤੇ ਉਹ ਹੋਣਾ ਜ਼ਰੂਰ ਆ।
ਇਹ ਗੱਲ ਪੱਕੀ ਹੋਣਾ।
ਤਾਂ ਕਰਕੇ ਤੇ ਆਪਣੇ ਕਰਮਾਂ 'ਚ ਸਫ਼ਰ ਹੀਗਾ ਜਿਹੜਾ, ਇਹ ਪੈਣਾ ਹੀ ਪੈਣਾ ਆਪਾਂ ਨੂੰ।
ਜਿਹੜੀ ਚੀਜ਼ ਜਿੱਥੇ ਜਦੋਂ ਲਿਖੀ ਉਹ ਹੋਣੀ ਹੋਣੀ ਹੈ,
ਗੱਲ
ਹਾਂ, ਜਿਹੜੀ ਚੀਜ਼ ਜਿੱਥੇ ਲਿਖੀ ਆ ਨਾ ਉਹ
ਉਹ ਹੋ ਕੇ ਰਹਿਣੀ ਹੈ।
ਜਵਾਨਾ ਹੀ ਆਪਣੇ ਕਰਮਾਂ ਹੀ ਤੇ ਮੈਨੂੰ ਕਹੀ ਜਾਂਦੀ ਹੈ।
ਰੱਖ ਲਾ।
ਇਹਨੂੰ ਤੇ ਆਪ ਨਹੀਂ ਦੀਦਾ ਮੈਂ ਖਲੋਣਾ ਕਿੱਥੇ ਆ।
ਆਹੋ, ਮੈਂ ਤਾਂ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ Vishalkairon ਵਾਲਾ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਧਨੋਏ। ਇਹ ਪੈਂਦਾ ਜੀ ਅੰਮ੍ਰਿਤਸਰ ਦੇ ਵਿੱਚ।
ਉਹ ਤਾਂ ਮੇਰੀ ਪੁੱਛ ਕੇ ਗਈ ਸੀ।
ਇਹ ਕੰਮ ਡਾਊਨ ਹੋ ਗਿਆ, ਇੱਕ ਦਿਨ ਚ ਹੀ ਕੰਮ ਏਦਾਂ ਹੋ ਗਿਆ।
ਹੈਂ, ਇੱਕ ਦਿਨ ਠੀਕ ਹੈ। ਉਹ ਪੀੜ, ਡਾਕਟਰ ਕਹਿੰਦਾ ਪੀੜ ਤਾਂ ਹੁੰਦੀ ਜੇ ਵੀ ਸੈੱਲ ਡਾਊਨ ਹੋਵੇ ਬੋਡੀ ਦੇ। ਉਹ ਸੈੱਲ ਡਾਊਨ ਹੋਣ ਚੱਕਰ ਜੀ ਚੱਕਰ।
ਕੀ ਬਾਤ?
ਅਸੀਂ ਤੁਹਾਡੀ ਵੇਟ ਡੇ ਕਰਨ। ਮੈਂ ਤੇ ਗੁਰਿੰਦਰ ਭਲਵਾਨ ਨੂੰ ਪੁੱਛਿਆ, ਮੈਂ ਭਲਵਾਨ ਕਿੱਥੇ ਆ ਭਲਾ? ਉਹ ਵੀਰ ਬਲੌਗ ਬਣਾ ਬਣਾ ਬਣਾ।
ਆਹੋ, ਉਹਦਾ ਕਰਕੇ ਹੀ ਆਏ।
ਭਲਵਾਨ ਦੀ ਗੇਮ ਇੰਨੀ ਘੈਂਟ ਆ ਨਾ ਭਾਈ ਤੁਹਾਡੀ ਉਦਾਂ, ਸੱਚੀ ਗੱਲ ਸੀਰੀਅਸਲੀ ਦਿਲੋਂ ਡਿਆ ਕਹਿਣ, ਇੰਨਾ ਵਧੀਆ ਖੇਡਦੇ ਨਾ ਤੁਸੀਂ।
ਓਏ ਖੇਡਣਾ ਸੀ ਵਿਚਾਰੇ, ਚਲੋ ਆਪਣੇ ਥੋੜੇ ਜਾਣ ਪਛਾਣ ਵਾਲੇ ਵੀ ਭਰਾ ਆ, ਤੇ ਉਹ ਇੱਕ ਸਾਈ ਦੇ ਗਿਆ ਸੀ ਘਰੇ ਜਾ ਕੇ।
ਹਾਂਜੀ ਹਾਂਜੀ।
ਉਹ ਮੈਂ ਕੱਲ ਦਾ ਹੀ ਬੁਖਾਰ ਨਾਲ ਪਿਆ ਸੀ, ਇੱਕ ਮੇਰੇ ਨਾਲ ਥੋੜ੍ਹੀ, ਪਤਾ ਨਹੀਂ ਡਾਕਟਰ ਕਹਿੰਦਾ ਜ਼ੋਰ ਜ਼ਾਰ ਜ਼ਿਆਦਾ ਲੱਗਦਾ ਰਿਹਾ ਵਾ, 20 ਦਿਨ ਹੋ ਗਏ ਲਗਾਤਾਰ ਮੈਨੂੰ ਖੇਡਦੇ।
ਐਰਕੀ ਤੁਸੀਂ ਜੱਫਾ ਵੀ ਨਹੀਂ ਨਾ ਕਿ ਕੋਈ ਕਰਦਾ, ਐਰਕੀ ਮਹਾਰਾਜ ਦੀ ਕਿਰਪਾ ਨਾਲ ਪੂਰਾ ਕਾਇਮ ਰਿਹਾ ਕੰਮ ਨਾ।
ਤੇ ਉਹ ਮਹਾਰਾਜ ਦਾ ਚਲੋ। ਤੇ ਉਹ ਸਵੇਰੇ ਮਿਹਨਤ ਕਰ ਲਈਦੀ, ਸ਼ਾਮ ਨੂੰ ਮੈਚ ਖੇਡ ਲਈਦਾ, ਤੇ ਉਹ ਥੋੜ੍ਹਾ ਜਿਹਾ ਕਿਤੇ ਸਵੈਲਿੰਗ ਹੋ ਗਈ ਕੱਲ੍ਹ ਦੀ।
ਹਾਂਜੀ।
ਉਹ ਪੀੜ ਹੁੰਦੀ ਰਹੀ ਰਾਤ। ਇਹ ਕਹਿੰਦੇ ਸੀ ਨਾਲ ਆਉਣਾ ਹੀ ਆਉਣਾ ਆ।
ਅੱਛਾ ਅੱਛਾ। ਨਹੀਂ ਚਲੋ ਤੁਹਾਡੀ ਹਾਜ਼ਰੀ ਬੜੀ। ਮੈਂ ਭਲਵਾਨ ਨੂੰ ਡਿਆ ਪੁੱਛਣ, ਉਹ ਆਪਣੇ ਜਿਹੜੇ ਜਾਫੀ ਆ ਭਾਈ ਭੂਟਿਆਂ ਵਾਲੇ।
ਹਾਂ, ਤੇ ਉਹਨਾਂ ਦਾ ਕਰ। ਅੱਛਾ, ਬਿੰਦਰ, ਹਾਂ ਬਿੰਦਰ।
ਹਾਂਜੀ, ਤੇ ਮੈਂ ਕਿਹਾ ਭਲਵਾਨ Makhan Makhi ਕਿੱਥੇ ਆ? ਆਂਦੇ ਪਿੱਛੇ ਆਉਂਦਾ ਰੈਡੀ ਹੋ ਕੇ।
ਆਹੋ, ਮੈਂ ਆਵੇ ਇੱਥੇ ਖਲੋਤਾ ਸੀ ਹੁਣੇ ਪਿੱਛੇ ਜੇ, ਉਹ ਇੱਧਰ ਰਸ਼ ਬੜਾ ਸੀ ਪਹਿਲਾਂ ਆਹ ਰੋਡ ਤੇ ਸਾਰੇ ਤੇ।
ਹਾਂਜੀ।
ਮੈਂ ਕਿਹਾ ਚੱਲ ਗੱਡੀ ਪਿੱਛੇ ਡੱਕ ਦੇ।
ਕਦੋਂ ਜਾ ਰਹੇ ਅਮਰੀਕਾ?
ਅਮਰੀਕਾ ਜਾ 3-4 ਤੱਕ ਚੱਲ ਜਾਣਾ ਆ।
3-4 ਤੱਕ। ਫਿਰ ਉੱਥੇ ਮੈਚ ਖੇਡਣਾ, ਫਿਰ ਉੱਥੇ ਕਿੰਨਾ ਟਾਈਮ ਲਾਉਣਾ?
ਹਾਂ, ਫਿਰ 7 ਨੂੰ ਉੱਥੇ ਲੱਗ ਜਾਣੇ ਫਿਰ 2 ਮਹੀਨੇ, ਸਤੰਬਰ ਅਕਤੂਬਰ।
ਤੇ ਬਾਅਦ ਚ ਫੇਰ ਇਧਰ ਐਰਕੀ ਉਹ ਟੀਮ ਨਹੀਂ ਬਣੀ ਆਪਣੀ, ਉਹ ਕਿਹੜੀ ਬਣਨੀ ਹੁੰਦੀ ਭਗਵਾਨਪੁਰ ਦੀ?
ਦੂਜੀ ਐਰਕੀ ਬਣੂਗੀ ਪਿਛਲੇ ਸਾਲ ਆ।
ਹਾਂ, ਐਰਕੀ ਮੈਂ ਖੇਡੋਗੇ ਉਧਰ ਭਲਵਾਨ ਜੀ?
ਓਕੇ ਭਰਾ।
ਓਕੇ ਜਾਨ, ਤੇਰਾ ਬਲੌਗ ਮੈਂ ਵੇਖਦਾ ਨਾ ਜਾਨ, ਸੱਚੀ ਗੱਲ ਆ।
ਠੀਕ ਹੈ ਵੀਰ ਜੀ।
ਤੇਰਾ ਨਾ ਮੈਂ ਹਾਰ ਕੇ Makhan Makhi ਭਾਈ ਦੇ ਨਾਂ ਤੇ ਬਣਾਇਆ ਮੈਂ ਨਾ, ਉਹ ਫੇਰ ਕੀਤਾ ਫੋਲੋ ਕੀਤਾ ਉਹਨੂੰ, ਹਾਂ ਕੀਤਾ।
ਹਾਂਜੀ, ਸਬਸਕ੍ਰਾਈਬਰ। ਹਾਂਜੀ, ਓਕੇ ਵੀਰ ਜੀ।
ਓਕੇ ਜਾਨ। ਦੇਖਿਓ ਵੱਡੀ ਵੱਡੀ।
ਹਾਂਜੀ, ਇੱਧਰ ਵਾ ਇੱਕ ਹੀ ਇੱਧਰਲੀ ਸਾਈਡ ਆ।
ਵੇਖ ਲੈ ਕੰਮ ਮਾਝੇ ਦੇ।
ਮੈਂ ਨਾ ਕਿਤੇ ਗਾਂ 10 10 ਮੈਚ ਇਕੱਠੇ ਨਾ ਹੋਇਆ ਕਰਨ ਇੱਕ ਇੱਕ ਪਾਸੇ।
ਆਹੋ, ਇਹ ਗੱਲ ਹੈਗੀ, ਸਹੀ ਗੱਲ।
ਸਹੀ ਗੱਲ ਨਾ ਬਾਉਂਸਰ ਵੀਰ ਜੀ?
ਹਾਂਜੀ, ਸਹੀ ਗੱਲ ਬਾਈ।
ਬਾਉਂਸਰ ਵੱਲੋਂ ਤੇ ਭਾ 15 ਹੋ ਜਾਣਾ ਲੈ ਬਸ।
ਲੈ ਇੱਧਰ ਵੇਖ,
ਇਹ ਕੰਮ ਨਹੀਂ ਕਰਨਾ।
ਮੇਲੇ 'ਚ ਨਹੀਂ ਇਹ ਰੌਲਾ ਨਹੀਂ ਪਾਉਣਾ।
ਯਾਰ ਤੁਰ ਪਣੀ ਹੋਣੀ, ਤੁਰ ਪਣੀ ਹੋਣੀ।
ਜਿਹੜਾ ਟਰੈਕਟਰ ਆਪਣਾ ਹੁੰਦਾ।
ਉਹ ਮਾਮਾ ਇਹ ਕੰਮ
ਅੰਮ੍ਰਿਤ ਦੀ ਬੂੰਦ ਉਹਦੇ ਸਿਰ ਚੜ੍ਹ ਕੇ ਬੋਲੀ ਸੀ।
ਮਾਨ ਸਨਮਾਨ ਹੈ। ਮੈਂ ਕਾਕਾ ਕੋਚੀਆਂ ਨੂੰ ਬੇਨਤੀ ਕਰਦਾ ਹਾਂ, ਐਸਪੀ ਦਾ 200 ਸਾਡੇ ਤੋਂ ਪ੍ਰਾਪਤ ਕਰਿਓ। ਹਰਮਨ ਕਬੱਡੀ।
ਬਾਅਦ ਚ ਕਹਿਣਾ ਨਹੀਂ ਵੀ ਸਾਡੇ ਪੈਸੇ ਰਹਿ ਗਏ। ਠੀਕ ਹੈ ਮੱਖਣ, ਹੁਣ ਖੜ ਗਏ ਸਾਡੇ ਲਾਗੇ। ਮੱਖਣ ਸੰਧੂ ਕਹਿੰਦੇ ਮੱਖੀ ਕਲਾਂ ਵਾਲਾ, ਤੇ ਸ਼ੌਂਕ ਬੱਲੇ ਨੇ ਸੰਧੂਆਂ ਦੇ ਪੁੱਤ ਮੱਖਣ ਦੇ, ਜਿਹਨੇ ਇਸ਼ਕ ਕਬੱਡੀ ਨਾਲ ਪਾਲਿਆ ਏ। ਲਾ ਕੇ 200 ਪਾਉਂਡ ਦਾ ਮੌਂਡ ਪੂਰਾ ਸੱਜੇ ਮੋਢੇ ਤੇ ਭਗਤ ਸਿੰਘ ਖੜਵਾ ਲਿਆ ਏ। ਆਹ ਕਬੱਡੀ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਸੰਧੂ ਸੰਧੂ ਨੇ ਨਾਮ ਲਿਖਵਾ ਲਿਆ ਏ, ਮੱਖਣ ਮੱਖਣ ਨੇ ਨਾਮ ਲਿਖਵਾ ਲਿਆ ਏ। ਇਹ ਮੱਖਣ ਸੰਧੂ। ਮੈਂ ਇੱਕ ਬੇਨਤੀ ਕਰਦਾ ਸਾਧ ਸੰਗਤ ਨੂੰ, ਪੁੱਤ ਦੀ ਕਬੱਡੀ 'ਚ ਸਰਦਾਰੀ ਹੈ, ਪਿਤਾ ਹੋਮਿਓਪੈਥੀ ਦਵਾਈ ਦੇ ਨਾਲ ਮੱਝਾਂ ਗਾਵਾਂ ਦੇ ਥਣ ਕਿੰਨੇ ਵੀ ਖਰਾਬ ਹੋਣ, ਇਹ ਰਿਜ਼ਲਟ ਹੈ ਕਿ ਇੱਕ ਰਾਤ ਦੇ ਵਿੱਚ ਠੀਕ ਕਰਦਾ ਹੈ। ਸਰਦਾਰ ਬਿਕਰਮਜੀਤ ਸਿੰਘ ਜੀ ਸੰਧੂ ਸਾਹਿਬ ਹੋਮਿਓਪੈਥੀ ਦਵਾਈ ਦੇ ਨਾਲ ਇੱਕ ਲਾਡੀ ਮਿਸ਼ਰਪੁਰੀਆ 200 ਤੂੰ ਵੀ ਲੈ ਜਾ ਦਵਿੰਦਰ ਬੇਬੇ ਨੂੰ। ਆਹ ਬੇਨਤੀ ਹੈ ਭਰਾ, ਇੱਥੇ ਖੜਦੇ ਯਾਰ, ਕੌਸੀ ਕੀ ਕਰਦੇ ਹੋ? ਖੜਾ ਇੱਥੇ ਬੰਦੇ ਕਰੋ ਆ, ਨਾਲੋਂ ਨਾਲ ਹੀ ਚੰਗੇ ਹੁੰਦੇ ਸਮਾਂ ਸ਼ਾਮਾਂ ਦਾ।
ਡਾਕਟਰ ਪੁਸ਼ਾਰਾ ਸਿੰਘ ਬੁੱਟਰ, ਗੁਰਚੇਤ ਹੁਣੀ ਕਹਿੰਦੇ ਆ।
ਆ ਲਾਈਟ ਜਗਣ ਦੀ ਆ। ਆਹੋ।
ਚੱਕਰ ਕੀ ਆ?
ਫੇਰ ਨਾਲ।
ਅੱਛਾ।
ਸਾਰੇ ਪਤਾ।
ਓਕੇ।